ਬਹੁਤ ਸਵਾਗਤ ਹੈ ਵਿਦਿਆਰਥੀਆਂ ਦਾ। ਕੈਨੇਡਾ ਦੇ ਵਿਦਿਆਰਥੀਆਂ ਦੇ ਲਈ ਬਹੁਤ ਮਹੱਤਵਪੂਰਨ ਟੌਪਿਕ ਹੈ। ਡਿਪਲੋਮਿਆਂ ਦੇ Refusal ਕੈਨੇਡਾ ਤੋਂ ਪਿਛਲੇ ਸਮੇਂ 'ਚ ਕਾਫੀ ਆਏ। ਕੀ ਡਿਪਲੋਮੇ ਡਿਪਲੋਮਿਆਂ 'ਚ visa ਮਿਲੂਗਾ ਜਾਂ ਨਹੀਂ? ਜੇ ਡਿਪਲੋਮਿਆਂ 'ਚ visa ਮਿਲੂਗਾ ਤੇ ਕਿੰਨਾ ਡਿਪਲੋਮਿਆਂ 'ਚ visa ਮਿਲੂਗਾ ਤੇ ਕਿਹੜੇ ਵਿਦਿਆਰਥੀਆਂ ਨੂੰ ਹੁਣ ਕੈਨੇਡਾ 'ਚ ਸਿਰਫ ਡਿਗਰੀ ਕਰਨੀ ਚਾਹੀਦੀ ਹੈ? ਇਹ ਸਵਾਲ ਇਸ ਕਰਕੇ ਮਹੱਤਵਪੂਰਨ ਹੈ ਕਿ ਜਨਵਰੀ ਤੋਂ ਬਾਅਦ ਇਹ ਤੈਅ ਹੋਊਗਾ ਵੀ ਕੈਨੇਡਾ ਨੇ ਵੀਜ਼ੇ ਦੇਣੇ ਨੇ ਜਾਂ ਨਹੀਂ ਦੇਣੇ, ਕਿੰਨੇ ਕੁ ਦੇਣੇ ਨੇ ਔਰ ਡਿਪਲੋਮਿਆਂ ਦੀ ਕੀ ਸਥਿਤੀ ਬਣਨੀ ਹੈ। ਸੋ ਗੱਲ ਹੁਣੀ ਕਰਨੀ ਜ਼ਰੂਰੀ ਹੈ ਕਿਉਂਕਿ ਅੱਗੇ ਮਾਰਚ ਇਨਟੇਕ ਵੀ ਅਵੇਲੇਬਲ ਹੈ ਤੇ ਮਈ ਇਨਟੇਕ ਵੀ। ਸੋ ਤੁਸੀਂ ਕਿਤੇ ਧੜਾ ਧੜ ਰਿਫਿਊਜ਼ਲਾਂ ਦਾ ਸ਼ਿਕਾਰ ਨਾ ਹੋਈਓ। ਪਿਛਲੇ ਸਮਿਆਂ 'ਚ ਬਹੁਤ ਵਿਦਿਆਰਥੀਆਂ ਨੂੰ Refusal ਆਏ ਆ। ਸੋ ਅਮਰਜੀਤ ਸਿੰਘ ਕੰਵਰ, ਜਿਹੜੇ ਕਿ ਐਕਸਪਰਟ ਨੇ Canada study visa ਦੇ, ਸਾਡੇ ਨਾਲ ਮੌਜੂਦ ਨੇ। ਕੰਵਰ ਸਾਹਿਬ, ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
Thank you Dalla ਜੀ। ਪ੍ਰੋਗਰਾਮ ਦੇਖ ਰਹੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਇਹ ਦੱਸੋ, ਤੁਹਾਡੇ ਵਿਦਿਆਰਥੀਆਂ ਦੇ ਵੀਜ਼ੇ ਆ ਰਹੇ ਨੇ ਜਾਂ ਧੜਾ ਧੜ Refusal ਹੈ?
ਨਹੀਂ, ਕੋਈ ਧੜਾ ਧੜ Refusal ਨਹੀਂ ਹੈ। ਡਰਾਉਣ ਵਾਲਾ ਕੰਮ ਹੈ ਜਾਂ ਮੈਂ ਕਹੂੰ ਕਿ ਨਾ ਸਮਝਾਂ ਦਾ ਕੰਮ ਹੈ। ਕੈਨੇਡਾ ਨੇ ਆਪਣੀ ਪਰਿਭਾਸ਼ਾ ਬਹੁਤ ਸਾਫ਼ ਸ਼ਬਦਾਂ ਦੇ ਵਿੱਚ ਕਲੀਅਰ ਕਰਤੀ ਹੈ ਕੈਨੇਡਾ ਦੀ ਵੈਬਸਾਈਟ ਦੇ ਉੱਤੇ। ਜਦੋਂ ਉਹਨਾਂ ਨੇ ਵੈਬਸਾਈਟ ਤੇ ਚੀਜ਼ਾਂ ਇੰਨੀਆਂ ਕਲੀਅਰ ਕਰਤੀਆਂ, ਉਸ ਤੋਂ ਬਾਅਦ ਵੀ ਜੇ ਤੁਸੀਂ ਬੇਵਕੂਫੀਆਂ ਕਰ ਰਹੇ ਹੋ, ਉਸ ਤੋਂ ਬਾਅਦ ਵੀ ਇੱਕ ਸਾਲ ਜਿਹੜਾ ਤੁਸੀਂ ਰਿੜਕੇ ਹੋ ਮਧਾਣੀ ਦੇ ਵਿੱਚ ਚੰਗੀ ਤਰ੍ਹਾਂ, ਏਜੰਟ ਵੀ ਤੇ ਬੱਚੇ ਵੀ, ਉਸ ਤੋਂ ਬਾਅਦ ਵੀ ਜੇ ਤੁਹਾਨੂੰ ਸਮਝ ਨਹੀਂ ਆ ਰਿਹਾ ਤਾਂ ਮੈਂ ਕਹੂੰਗਾ ਦਿਮਾਗ 'ਚ ਕੋਈ ਕਸਰ ਹੈ। ਕਾਰਨ ਸਿੰਪਲ ਹੈ ਭਈ, ਅੱਜ ਵੀ ਕਈ ਏਜੰਟ ਹਜੇ ਵੀ ਟਰਾਈ ਕਰਨ 'ਚ ਲੱਗੇ ਨੇ ਪ੍ਰਾਈਵੇਟ ਕਾਲਜਾਂ 'ਚ ਵੀਜ਼ੇ, ਜਦ ਕਿ visa ਇਸ ਟਾਈਮ ਗਵਰਨਮੈਂਟ ਕਾਲਜ 'ਚ ਲੈਣਾ ਔਖਾ ਹੈ, ਤੇ ਪ੍ਰਾਈਵੇਟ 'ਚ ਤੁਸੀਂ ਕਿੱਥੋਂ ਵੀਜ਼ੇ ਦੀ ਉਮੀਦ ਕਰਨ ਦੇ ਹੋ? ਸੋ ਜਿਨ੍ਹਾਂ ਨੇ ਲਾਈਆਂ, ਸੌ ਪਰਸੈਂਟ ਰਿਜੈਕਸ਼ਨ ਆਣੇ ਆ ਤੇ ਸੌ ਪਰਸੈਂਟ ਹੀ ਆਉਣਗੇ, ਇਸ ਤੋਂ ਘੱਟ ਨਹੀਂ ਹੋ ਸਕਦੇ। ਦੂਸਰੇ ਪਾਸੇ ਹੁਣ ਆਪਾਂ ਚੱਲ ਜਾਈਏ ਡਿਪਲੋਮਾ ਪ੍ਰੋਗਰਾਮ। ਡਿਪਲੋਮਾ ਪ੍ਰੋਗਰਾਮ ਸਿਰਫ ਦੋ ਤਰ੍ਹਾਂ ਦੇ ਬੱਚੇ ਸੈੱਟ ਹੋਣੇ ਆ, ਮੈਡੀਕਲ ਸਟੂਡੈਂਟਸ ਤੇ non medical students, that's it. ਜਿਨ੍ਹਾਂ ਦੇ ਲਈ ਕੋਰ ਟੈਕਨੀਕਲ ਡਿਪਲੋਮੇ ਨੇ, ਜਿਨ੍ਹਾਂ ਦਾ ਫਿਊਚਰ ਕੈਨੇਡਾ 'ਚ ਵੀ ਹੈ ਤੇ ਜਿਨ੍ਹਾਂ ਦਾ ਫਿਊਚਰ ਇੰਡੀਆ 'ਚ ਵੀ ਹੈ। ਜਿਹੜੇ ਬੱਚੇ ਨੇ ਕਾਮਰਸ ਵਾਲੇ, ਜਿਹੜੇ ਬੱਚੇ ਨੇ ਆਰਟਸ ਵਾਲੇ, ਅਗਰ ਉਹ ਕੋਈ ਉਮੀਦ ਲਾ ਕੇ ਬੈਠੇ ਆ ਕਿ ਆਪਾਂ ਕਿਸੇ ਡਿਪਲੋਮੇ 'ਚ visa ਲੈ ਕੇ ਕੈਨੇਡਾ ਜਾਵਾਂਗੇ, ਤੇ ਭਈ ਕਾਂਟਾ ਮਾਰ ਦੋ, ਨਹੀਂ ਮਾਰਨਾ Refusal ਮਾਰ ਕੇ ਮਾਰ ਲਓਗੇ, ਪਰ ਵੱਜਣਾ ਕਾਂਟਾ ਹੈ। ਪਹਿਲੀ ਗੱਲ ਤੇ ਆਹ ਹੈ ਕਿ ਜਿਹੜੀ ਕੈਨੇਡਾ ਨੇ ਲਿਸਟ ਦਿੱਤੀ ਹੈ ਤਕਰੀਬਨ ਨੌ ਸੌ ਕੁਛ ਡਿਪਲੋਮਿਆਂ ਦੀ, ਨੌ ਸੌ ਛਿਆਹਠ ਡਿਪਲੋਮੇ ਨੇ ਸ਼ਾਇਦ, ਉਹਨਾਂ ਦੇ ਵਿੱਚ ਹਾਂ ਇੱਕ ਵੀ ਡਿਪਲੋਮਾ ਆਰਟਸ ਵਾਲਿਆਂ ਲਈ ਹੈ ਨਹੀਂ।
ਨੌ ਸੌ ਸੱਠ ਛਿਆਹਠ ਹੈਗੇ। ਹਾਂਜੀ,
ਮੁਸ਼ਕਲ ਨਾਲ ਦੋ ਤਿੰਨ ਡਿਪਲੋਮੇ ਹੁਣ ਆਏ ਆ ਕਾਮਰਸ ਵਾਲਿਆਂ ਦੇ, ਉਹ ਵੀ ਤਾਂ ਆਏ ਨੇ ਕਿ ਉਹ ਕਾਲਜਾਂ ਨੇ ਟੈਕਨੀਕਲੀ ਕੋਰਸ ਦੇ ਵਿੱਚ ਕੁਝ ਚੇਂਜਿਸ ਕੀਤੀਆਂ ਤੇ ਬਿਜ਼ਨਸ ਕੋਰਸ ਨੂੰ ਸਪਲਾਈ ਚੇਨ ਮੈਨੇਜਮੈਂਟ ਦਾ ਕੋਰਸ ਬਣਾ ਕੇ ਟਰਾਂਸਪੋਰਟੇਸ਼ਨ ਦੀ ਕੈਟਾਗਰੀ ਦੇ ਅੰਦਰ ਲਿਆਂਦਾ।
ਤੇ ਉਹਦੇ ਵਿੱਚ ਵੀ ਜੇ ਤੁਸੀਂ visa ਲੈਣ ਦੀ ਕੋਸ਼ਿਸ਼ ਕਰੋਗੇ ਤਾਂ ਮੈਨੂੰ ਲੱਗਦਾ ਉਹ ਜੁਗਾੜ ਤੋਂ ਜ਼ਿਆਦਾ ਕੁਛ ਨਹੀਂ। Chances depend upon profile, but ਮੈਨੂੰ ਬਹੁਤ ਜ਼ਿਆਦਾ ਪੋਜ਼ਿਟਿਵ ਨਹੀਂ ਦਿਖਦੇ। ਬਾਕੀ ਉਹ ਕੋਰਸ ਹੀ ਦੋ ਤਿੰਨ ਨੇ ਤੇ ਬੱਚੇ ਕਿੰਨੇ ਕੁ ਵੜ ਜਾਣਗੇ ਉਹਦੇ 'ਚ? ਮਸਾਂ ਇੱਕ ਏਜੰਟ ਦੇ ਵੀ ਬੱਚੇ ਪੂਰੇ ਆ ਜਾਣ ਵੱਡੀ ਗੱਲ ਹੈ, ਕਿਉਂਕਿ ਕੈਪ ਲੱਗੀ ਹੋਈ ਹੈ, ਸੀਟਾਂ ਅੱਗੇ ਲਿਮਟਿਡ ਨੇ ਕਾਲਜ ਕੋਲ।
ਜੀ।
ਸੋ ਕੋਈ ਕਾਲਜ ਉਹਨਾਂ 'ਚ ਪੰਜ ਹਜ਼ਾਰ ਬੱਚਾ ਤੇ ਪਾ ਨਹੀਂ ਸਕਦਾ ਦੋ ਕੋਰਸਾਂ ਦੇ ਵਿੱਚ, ਸੋ ਬੱਚੇ ਵੀ ਓਨੇ ਕੁ ਪੈਣੇ ਆ ਟੈਕਨੀਕਲੀ। ਸੋ ਜਿਹੜਾ ਹੁਣ ਸੋਲਿਊਸ਼ਨ ਹੈ ਤੇ ਜਗ੍ਹਾ ਤੁਹਾਡੇ ਲਈ ਕੈਨੇਡਾ ਨੇ ਛੱਡੀ ਹੈ, ਉਹ ਸਿੱਧਾ ਸਿਗਨਲ ਹੈ ਉਹਨਾਂ ਦਾ, ਤੇ ਜਾਂ ਕਿ ਇਹ ਸਿੱਧੀ ਭਾਸ਼ਾ 'ਚ ਮੈਸੇਜ ਹੈ, ਉਹ ਹੈਗਾ ਡਿਗਰੀ ਪ੍ਰੋਗਰਾਮ। ਉਹਨੂੰ ਲੈ ਕੇ ਉਹਨਾਂ ਨੇ ਕੀ ਕਿਹਾ? ਉਹਨਾਂ ਨੇ ਕਿਹਾ ਕਿ ਚਾਹੇ ਤੁਸੀਂ ਪ੍ਰਾਈਵੇਟ ਯੂਨੀਵਰਸਿਟੀ 'ਚ ਆਓ, ਚਾਹੇ ਤੁਸੀਂ ਗਵਰਨਮੈਂਟ ਯੂਨੀਵਰਸਿਟੀ 'ਚ ਆਓ, ਅਗਰ ਤੁਸੀਂ ਡਿਗਰੀ ਕਰਦੇ ਹੋ ਤਾਂ ਤੁਹਾਨੂੰ ਕੋਈ ਵੀ ਡਿਗਰੀ ਕਰਦੇ ਹੋ, ਭਾਵੇਂ ਮਿਊਜ਼ਿਕ ਦੀ ਕਰ ਲਓ, ਭਾਵੇਂ ਕੋਈ ਵੀ ਕਰ ਲਓ, ਤੁਹਾਨੂੰ ਪੀ ਜੀ ਡਬਲਿਊ ਪੀ ਮਿਲੂਗਾ, ਤੁਹਾਨੂੰ work ਪਰਮਿਟ ਮਿਲੂਗਾ। ਬਟ ਜੇ ਤੁਸੀਂ ਡਿਗਰੀਆਂ ਨਹੀਂ ਕਰ ਰਹੇ ਹੋ, ਫਿਰ ਆਹ ਡਿਪਲੋਮੇ ਨੇ ਨੌ ਸੌ ਛਿਆਹਠ, ਇਹਨਾਂ ਚੋਂ ਕੁਛ ਕੀਤਾ ਹੋਊਗਾ ਤਾਂ ਦੇ ਦਾਂਗੇ, ਨਹੀਂ ਤਾਂ ਕੁਛ ਨਹੀਂ ਦਿੰਦੇ। ਤੇ ਜਿਹਦੇ ਕੁਛ ਨਹੀਂ ਦਿੰਦੇ, ਉਹਦੇ ਚੋਂ ਪਹਿਲੀ ਗੱਲ ਵੀ ਵੱਡੀ ਗਲਤੀ ਉਹ ਵੀ ਨਹੀਂ ਕਰਨਗੇ ਕਿ ਉਹਦੇ 'ਚ visa ਹੀ ਨਹੀਂ ਦੇਣਗੇ। ਜੋ ਕਰ ਰਹੇ ਨੇ, ਜਿਹੜੇ ਵੀ ਇਸ ਟਾਈਮ ਪੈਕੇਜਾਂ 'ਚ ਕੇਸ ਲਾਉਣ ਦੀ ਕੋਸ਼ਿਸ਼ ਕਰ ਰਹੇ ਬੱਚੇ, ਉਹ ਜ਼ਿੰਦਗੀ 'ਚ ਵੱਡੀ ਮਿਸਟੇਕ ਕਰ ਰਹੇ ਨੇ। ਇਹ ਟਾਈਮ ਹੈ ਯੂਨੀਵਰਸਿਟੀ 'ਚ ਆਪਣੀ ਐਪਲੀਕੇਸ਼ਨ ਲਾਓ, ਇਹ ਟਾਈਮ ਹੈ ਚੰਗੇ ਕਾਲਜਾਂ ਦੇ ਟੈਕਨੀਕਲ ਕੋਰਸਿਸ ਦੇ ਵਿੱਚ ਲਾਓ, ਅਗਰ ਤੁਸੀਂ ਨਾਨ ਮੈਡੀਕਲ ਔਰ ਮੈਡੀਕਲ ਸਟੂਡੈਂਟ ਹੋ। ਉਸ ਤੋਂ ਇਲਾਵਾ ਅਗਰ ਤੁਸੀਂ ਕੋਈ ਜੁਗਾੜ ਫਿੱਟ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਤਾਂ ਕੋਈ ਜੁਗਾੜ ਫਿੱਟ ਨਹੀਂ ਹੋਣਾ। ਵੀਜ਼ੇ ਸੌ ਪਰਸੈਂਟ ਆਉਣੇ ਕੈਨੇਡਾ ਦੇ ਔਰ ਧੜਾ ਧੜ ਆਉਣਗੇ, ਬਿਨਾਂ GIC ਤੋਂ ਆਉਣਗੇ ਵੀ ਮੈਂ ਲਿਖ ਕੇ ਦਿੰਦਾ, ਠੀਕ ਹੈ ਜੀ। ਲੇਕਿਨ ਆਉਣਗੇ ਕਿੰਨਾ ਦੇ? ਜਿਹੜੇ ਬੱਚੇ ਵਧੀਆ ਪੜ੍ਹਾਈ 'ਚ ਜਾਣਗੇ। ਵਧੀਆ ਪੜ੍ਹਾਈ ਚਾਹੇ ਯੂਨੀਵਰਸਿਟੀ 'ਚ ਲੈ ਲਓ ਤੇ ਚਾਹੇ ਕਾਲਜ ਦੇ ਕਿਸੇ ਚੰਗੇ ਡਿਪਲੋਮਾ 'ਚ ਲੈ ਲਓ, ਬਟ ਜੁਗਾੜ ਕੈਨੇਡਾ 'ਚ ਖਤਮ ਹੋ ਗਿਆ। ਆ ਜਿਹੜਾ ਇੱਕ ਸਾਲ ਚੱਲੀਏ ਚੱਲਿਆ, ਪੂਰਾ ਸੀਨ ਚੱਲਿਆ, ਯੁੱਧ ਚੱਲਿਆ ਹੈ ਨਾ ਕਈ ਚੀਜ਼ਾਂ ਨੂੰ ਲੈ ਕੇ, ਇਹਦੇ ਵਿੱਚ ਇਹੀ ਹੋਇਆ। ਇਹਦੇ ਵਿੱਚ ਉਹਨਾਂ ਨੇ ਕਿਸੇ ਨੂੰ ਕੈਨੇਡਾ ਆਉਣ ਤੋਂ ਮਨ੍ਹਾ ਨਹੀਂ ਕੀਤਾ, ਬਟ ਉਹਨਾਂ ਨੇ ਜਿਹੜਾ ਕੈਨੇਡਾ ਦਾ ਸਿਸਟਮ ਮਿਸਯੂਜ਼ ਹੁੰਦਾ ਸੀ ਨਾ, ਉਹ ਕੱਲਾ ਕੱਲਾ ਸਿਸਟਮ ਬੰਦ ਕੀਤਾ। ਠੀਕ ਹੈ ਜੀ। ਉਹ ਚਾਹੇ ਜਿਹੜੇ ਬੱਚੇ ਪ੍ਰਾਈਵੇਟ ਕਾਲਜਾਂ 'ਚ ਜਾਂਦੇ ਸੀ, ਉੱਥੇ ਜਾ ਕੇ ਐਲਐਮਆਈਏ ਲੈ ਕੇ work ਪਰਮਿਟ ਪਾਉਂਦੇ ਸੀ, ਉਹ ਐਲਐਮਆਈਏ ਬੰਦ ਕਰਤੇ।
ਕਾਲਜ ਕਾਲਜ ਬਦਲ ਲੈਂਦੇ ਸੀ।
ਜਿਹੜੇ ਟੂਰਿਸਟ ਵੀਜ਼ਿਆਂ ਤੇ ਜਾਂਦੇ ਸੀ, ਉਹ ਘਰੇ ਬੈਠੇ ਉੱਥੇ work ਪਰਮਿਟ ਲੈ ਲੈਂਦੇ ਸੀ, ਉਹਨਾਂ ਦੇ ਬੰਦ ਕਰਤੇ। ਉਹਨਾਂ ਨੂੰ ਕਹਿੰਦੇ ਆਓ ਉੱਥੇ ਐਮਬੈਸੀ, ਇੰਟਰਵਿਊ ਕਰਾਂਗੇ, ਗੱਲ ਕਰਾਂਗੇ, ਫੇਰ ਦੇਵਾਂਗੇ। ਠੀਕ ਹੈ ਨਹੀਂ? ਸੋ ਉਹਨਾਂ ਨੇ ਸਿਰਫ ਚੋਰ ਮੋਰੀਆਂ ਬੰਦ ਕੀਤੀਆਂ ਨੇ, ਵੀਜ਼ੇ ਬੰਦ ਨਹੀਂ ਕੀਤੇ।
ਇਹ ਮੰਨਿਆ ਜਾਵੇ, ਜਿਵੇਂ ਆਸਟ੍ਰੇਲੀਆ ਦੇਖੋ ਯੂਨੀਵਰਸਿਟੀਆਂ 'ਚ ਦਾਖਲੇ ਲੈਂਦੇ ਨੇ ਵਿਦਿਆਰਥੀ, ਯੂਕੇ 'ਚ ਯੂਨੀਵਰਸਿਟੀਆਂ 'ਚ ਲੈਂਦੇ ਨੇ, ਯੂ ਐਸ ਏ 'ਚ ਵੀ ਯੂਨੀਵਰਸਿਟੀਆਂ 'ਚ ਮੇਜਰ ਸਾਡੇ ਸਟੂਡੈਂਟ ਦਾਖਲਾ ਲੈਂਦੇ ਨੇ, ਪਰ ਕੈਨੇਡਾ 'ਚ ਵਿਦਿਆਰਥੀ ਸਿਰਫ ਡਿਪਲੋਮੇ ਵੱਲ ਨੂੰ ਕਿਉਂ ਜਾਂਦਾ?
visa ਉੱਥੇ ਹੁੰਦਾ ਹੈ। ਹਜੇ ਆਦਤ ਨਹੀਂ ਸੀ, ਹਜੇ ਬੂਹਾ ਖੁੱਲ੍ਹਾ ਸੀ, ਇਸ ਲਈ ਜਾਂਦਾ ਸੀ। ਹੁਣ ਬੰਦ ਹੋ ਗਿਆ, ਥੋੜ੍ਹੇ ਚਿਰ ਟੱਕਰਾਂ ਮਾਰਨਗੇ ਇੱਕ ਦੋ ਇਨਟੇਕ, ਉਸ ਤੋਂ ਬਾਅਦ ਇਹਨਾਂ ਨੂੰ ਸਮਝ ਆ ਜਾਏਗਾ, ਫੇਰ ਉਹ ਜਾਣਗੇ। ਕਿਉਂਕਿ ਸਿੱਧੇ ਸਿੱਧੇ ਅਸੀਂ ਵੀ ਨਹੀਂ ਜਾਂਦੇ। ਮੇਰੇ ਹਰ ਸ਼ੋਅ 'ਚ ਉਹੀ ਗੱਲ ਆ ਜਾਂਦੀ ਵੀ ਭੇਡ ਚਾਲ ਵਾਲਾ ਹਿਸਾਬ ਹੈ ਸਾਡਾ, ਜਿੰਨਾ ਚਿਰ ਸਾਹਮਣੇ ਉਹ ਟੱਕਰ ਖਾਵਾਂਗੇ ਨਹੀਂ, ਓਨਾ ਚਿਰ ਅਸੀਂ ਵਾਪਸ ਨਹੀਂ ਮੁੜਦੇ।
ਮਤਲਬ ਜਦ ਤੱਕ ਬੂਹੇ ਬੰਦ ਨਹੀਂ ਹੁੰਦੇ, ਅਸੀਂ ਦੂਜੇ ਦਰਵਾਜ਼ੇ ਵੱਲ ਨਹੀਂ ਦੇਖਣਾ।
ਹਾਂ, ਜਿੰਨਾ ਚਿਰ ਡਿਪਲੋਮਿਆਂ 'ਚ ਰਿਜੈਕਸ਼ਨ ਨਹੀਂ ਦਿਖੂਗਾ, ਓਨਾ ਚਿਰ ਬੱਚਿਆਂ ਨੂੰ ਸਮਝ ਨਹੀਂ ਆਉਣੀ।
ਤੇ ਇਹਦਾ ਮਤਲਬ ਹੈ ਇਸੇ ਕਰਕੇ ਕਮਜ਼ੋਰ ਡਿਪਲੋਮਿਆਂ 'ਚ ਕੈਨੇਡਾ ਰਿਜੈਕਸ਼ਨ ਦੇ ਰਿਹਾ।
ਇੱਕ ਸੌ ਦਸ ਪਰਸੈਂਟ ਦੇ ਰਿਹਾ ਔਰ ਉਹਨੇ ਦੇਣੀ ਸੀ, ਔਰ ਸਾਡੀ ਇੱਕ ਵੀ ਫਾਈਲ ਉਹਦੇ 'ਚ ਹੈ ਨਹੀਂ ਤੇ ਮੇਰੇ ਕੋਲ ਇੱਕ ਵੀ ਰਿਜੈਕਸ਼ਨ ਹੈ ਨਹੀਂ।
ਹੂੰ ਤੁਹਾਡਾ visa ਪੂਰਾ ਆ ਰਿਹਾ।
ਯੂਨੀਵਰਸਿਟੀ 'ਚ ਕੇਸ ਪਾ ਰਹੇ ਹਾਂ, ਬੱਚੇ ਨੂੰ ਸਹੀ ਚੀਜ਼ ਸਮਝਾ ਰਹੇ ਹਾਂ, ਬਿਨਾ GIC ਤੋਂ ਵੀ ਪਾ ਰਹੇ ਹਾਂ ਔਰ ਉਹਦੇ 'ਚ ਵੀ ਵੀਜ਼ੇ ਤੁਹਾਨੂੰ ਜਨਵਰੀ ਇਨਟੇਕ ਦੇ ਦਿਖਾਵਾਂਗੇ।
ਹੁਣ ਜੀ,
ਕੋਈ ਟੈਨਸ਼ਨ ਵਾਲੀ ਗੱਲ ਹੀ ਹੈ ਨਹੀਂ। ਜਿੱਥੇ ਕੈਨੇਡਾ ਨੇ visa ਦੇਣਾ ਉੱਥੇ ਦੇਣਾ। ਉਹਨੇ ਬਹੁਤ ਕਲੀਅਰ ਦੇ ਦਿੱਤੇ ਰੂਲ। ਜੇ ਆ ਨਵੇਂ ਰੂਲ ਕਿਸੇ ਨੂੰ ਪੜ੍ਹਨੇ ਨਹੀਂ ਆਉਂਦੇ ਤੇ ਉਹ ਬੇਵਕੂਫ ਹੈ, ਮੈਂ ਉਹਦਾ ਕੁਝ ਨਹੀਂ ਕਰ ਸਕਦਾ, ਜਾਂ ਉਹਦੀਆਂ ਲਾਲਚ ਨਾਲ ਅੱਖਾਂ ਬੰਦ ਹੋਈਆਂ ਨੇ ਤਾਂ ਵੀ ਕੁਝ ਨਹੀਂ ਕੀਤਾ ਜਾ ਸਕਦਾ।
ਬਿਲਕੁਲ ਠੀਕ ਹੈ। ਸੋ ਨਵੇਂ ਰੂਲਸ ਨੂੰ ਤੁਸੀਂ ਸਾਰੇ ਫੋਲੋ ਕਰੋ। ਤੇ ਹੁਣ ਅਗਲਾ ਇਨਟੇਕ ਕਿਹੜਾ ਹੈ? ਕਹਿੰਦੇ ਮਾਰਚ ਵੀ ਆ ਗਿਆ ਵਿੱਚ ਇੱਕ ਇਨਟੇਕ।
ਪਹਿਲਾਂ ਵੀ ਸੀਗਾ ਜੀ, ਨਵਾਂ ਨਹੀਂ ਆਇਆ। ਫੇਮਸ ਤਿੰਨ ਹੀ ਇਨਟੇਕ ਨੇ, ਜਨਵਰੀ, ਮਈ ਤੇ ਸੈਪਟੈਂਬਰ, ਬਟ ਕੁਝ ਯੂਨੀਵਰਸਿਟੀਆਂ ਨੇ ਜਿਨ੍ਹਾਂ ਦਾ ਇਨਟੇਕ ਮਾਰਚ ਵੀ ਹੈਗਾ। ਸੋ ਜਿਹੜੇ ਬੱਚੇ ਜਾਣਾ ਚਾਹੁੰਦੇ ਉਹ ਮਾਰਚ ਇਨਟੇਕ ਲਈ ਵੀ ਜੁਆਇਨ ਕਰ ਸਕਦੇ, ਨਹੀਂ ਤਾਂ ਮਈ ਇਨਟੇਕ 'ਚ ਤਾਂ ਡੈਫੀਨੇਟਲੀ ਤੁਹਾਡੇ ਕੋਲ ਆਪਸ਼ਨਸ ਹੈਗੀਆਂ ਨੇ।
ਬਿਲਕੁਲ ਠੀਕ ਹੈ। ਤੇ ਤੁਸੀਂ ਹੁਣ ਬਿਨਾਂ GIC ਫਾਈਲਾਂ ਲਾਉਂਗੇ?
ਬਿਲਕੁਲ ਲਾ ਰਹੇ ਹਾਂ ਜੀ, ਲਾਵਾਂਗੇ ਨਹੀਂ, ਲਾ ਰਹੇ ਹਾਂ। ਔਰ ਬੱਚਿਆਂ 'ਚੋਂ ਆ ਵੀ ਡਰ ਕੱਢ ਕੇ ਲਾ ਰਹੇ ਹਾਂ ਕਿ ਤੁਹਾਡਾ ਜੇ ਸਾਡੇ ਕੋਲੋਂ ਅਪਲਾਈ ਕਰ ਰਹੇ ਹੋ, ਤੁਹਾਡਾ ਇੱਕ ਰੁਪਏ ਦਾ ਨੁਕਸਾਨ ਨਹੀਂ ਹੋਏਗਾ। ਜੇ ਤੁਹਾਡੀ ਕੋਈ ਫੀਸ ਗਈ ਹੈ, ਵਾਪਸ ਆਈ ਹੈ, ਘੱਟ ਆਏਗੀ, ਅਸੀਂ ਪੈਸੇ ਦੇਵਾਂਗੇ। ਸਾਨੂੰ ਭਰੋਸਾ ਹੈ visa ਆਉਣਾ ਹੈ ਤੇ visa ਆਉਣਾ ਹੈ। ਐਸੇ ਸ਼ੋਅ 'ਚ ਦਿਖਾਵਾਂਗੇ ਵੀ ਜ਼ਰੂਰ ਤੁਹਾਨੂੰ ਤੇ ਬੱਚਿਆਂ ਨਾਲ ਮਿਲਾਵਾਂਗੇ ਵੀ ਜ਼ਰੂਰ।
ਚਲੋ, ਜਨਵਰੀ 'ਚ ਫਿਰ ਵੀਜ਼ੇ ਵੀ ਆਪਾਂ ਦੇਖਾਂਗੇ। ਫਿਲਹਾਲ ਬਹੁਤ ਬਹੁਤ ਧੰਨਵਾਦ ਅਮਰਜੀਤ ਸਿੰਘ ਕੰਵਰ ਸਾਹਿਬ, ਤੁਸੀਂ ਬਹੁਤ ਚੰਗੇ ਤਰੀਕੇ ਨਾਲ ਮੋਟੀਵੇਟ ਕੀਤਾ ਮੈਂ ਤਾਂ ਕਹੂੰਗਾ ਸਟੂਡੈਂਟਸ ਨੂੰ, ਔਰ ਬੜੀਆਂ ਤੁਸੀਂ ਤਸੱਲੀ ਬਖਸ਼ ਗੱਲਾਂ ਕੀਤੀਆਂ ਨੇ। ਕੋਈ ਵੀ ਵਿਦਿਆਰਥੀ ਨੱਬੇ ਦੋ ਸੌ ਅਠੱਤੀ ਨੱਬੇ ਦੋ ਸੌ ਅਠੱਤੀ ਤੇ ਕਾਲ ਕਰਕੇ ਕੰਵਰ ਸਾਹਿਬ ਦੇ ਨਾਲ ਮੀਟਿੰਗ ਫਿਕਸ ਕਰ ਸਕਦਾ ਹੈ। ਪੰਜਾਬ 'ਚ ਬਹੁਤ ਥਾਵਾਂ ਤੇ ਦਫ਼ਤਰ ਨੇ, ਤੁਸੀਂ ਥਾਂ ਥਾਂ ਤੇ ਜਾ ਕੇ ਮਿਲ ਸਕਦੇ ਹੋ, ਔਰ ਦੁਪਹਿਰੇ ਦੋ ਵਜੇ ਤੱਕ ਹਰ ਰੋਜ਼ ਵੀਡੀਓ ਕਾਨਫਰੈਂਸਿੰਗ ਤੇ ਵੀ ਤੁਸੀਂ ਮਿਲਦੇ ਹੋ। ਮਾੜਾ ਜਿਹਾ ਦੱਸੋ ਉਹ ਕਿਵੇਂ ਮਿਲਦੇ ਹੋ?
ਉਹ ਬੇਸਿਕਲੀ ਕੋਈ ਵੀ ਦੋਸਤ ਹੈ ਸਾਡਾ, ਉਹ ਟੀਮ ਨਾਲ ਕਨੈਕਟ ਕਰਕੇ ਸਾਡੇ ਲੋਕਲ ਆਫਿਸ ਆ ਸਕਦਾ। ਅਗਰ ਲੋਕਲ ਆਫਿਸ ਤੋਂ ਦੂਰ ਹੋਊਗਾ, ਫਿਰ ਉਹ ਘਰੇ ਬੈਠੇ ਵੀ ਮੇਰੇ ਨਾਲ ਵੀਡੀਓ ਕਾਲ ਦੇ ਥਰੂ ਕਨੈਕਟ ਹੋ ਸਕਦਾ।
ਬਿਲਕੁਲ ਠੀਕ ਹੈ ਜੀ। ਸੋ ਨੱਬੇ ਦੋ ਸੌ ਅਠੱਤੀ ਨੱਬੇ ਦੋ ਸੌ ਅਠੱਤੀ ਸੇਵ ਕਰ ਲਓ ਤੇ ਸਵੇਰ ਦੇ ਟਾਈਮ ਫੋਨ ਕਰ ਲਿਓ। Thank you so much.
ਸਤਿ ਸ਼੍ਰੀ ਅਕਾਲ।
ਬ੍ਰੌਡਵੇ ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।